ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਹੋਮ ਫਾਰ ਹੋਮਲੈਸ ਸੰਸਥਾ ਵੱਲੋਂ ਅੱਜੋਵਾਲ ਝੁੱਗੀਆਂ ਵਿੱਚ ਰਹਿਣ ਵਾਲੇ ਪਰਿਵਾਰਾਂ ਨੂੰ ਪੱਕੇ ਮਕਾਨ ਬਣਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਲੜੀ ਤਹਿਤ ਅੱਜ ਪ੍ਰਸਿੱਧ ਕਥਾਵਾਚਕ ਸਰਬਜੀਤ ਸਿੰਘ ਧੁੰਦਾ ਤੇ ਐਨਆਰਆਈ ਵੀਰਾਂ ਵੱਲੋਂ ਪੰਜ ਹੋਰ ਪੱਕੇ ਮਕਾਨਾਂ ਦਾ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਕਿਹਾ ਕਿ ਅਜਿਹੇ ਉਪਰਾਲੇ ਵਿੱਚ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ, ਤਾਂ ਜੋ ਗਰੀਬ ਪਰਿਵਾਰਾਂ ਨੂੰ ਪੱਕੀ ਛੱਤ ਮਿਲ ਸਕੇ। ਦੇਖੋ ਪੂਰੀ ਖਬਰ।
ਆਪ ਜੀ ਜਾਣਦੇ ਹੋ ਕਿ ਜਿਵੇਂ ਹੋਮ ਫੋਰ ਹੋਮਲੈਸ ਸੰਸਥਾ ਵੀਰ ਵਰਿੰਦਰ ਸਿੰਘ ਜੀ ਪ੍ਰਹਾਰ, ਇਹਨਾਂ ਦੇ ਸਮੂਹ ਜਿਹੜੇ ਮੈਂਬਰ ਸਾਹਿਬਾਨ ਚਲਾ ਰਹੇ ਆ ਕਈ ਸਾਲਾਂ ਤੋਂ। ਇੱਥੇ ਜਿਹੜੇ ਵੀਰ ਲੋੜਵੰਦ, ਜਿਨ੍ਹਾਂ ਦੇ ਕੋਲ ਆਪਣੀ ਛੱਤ ਨਹੀਂ ਸੀ ਹੈਗੀ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ ਆ। ਤੇ ਪਹਿਲਾਂ ਵੀ ਅਸੀਂ ਬਹੁਤ ਵਾਰੀ ਆਏ ਹਾਂ। ਅੱਜ ਵੀਰ ਕੁਲਵੰਤ ਸਿੰਘ ਜੀ, ਉਹਨਾਂ ਦਾ ਸਮੁੱਚਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ ਅੱਜ ਚਾਰ ਘਰਾਂ ਦਾ ਜਿਹੜਾ ਵਾ ਉਹ ਨੀਂਹ ਪੱਥਰ ਰੱਖਣ ਵਾਸਤੇ ਭੈਣ ਜੀ ਹੁਣੀ ਤੇ ਉਹਨਾਂ ਦੇ ਬ੍ਰਦਰ ਪਹੁੰਚੇ ਆ।
ਕਿਉਂਕਿ ਜਦੋਂ ਵੀ ਅਸੀਂ ਕਿਤੇ ਵੀ ਜਾਂਦੇ ਹਾਂ, ਕੋਸ਼ਿਸ਼ ਕਰੀਦੀ ਆ ਕਿ ਆਪਣੇ ਗੁਰਮਤਿ ਦੇ ਪ੍ਰਚਾਰ ਵਿੱਚ ਲੋੜਵੰਦ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤੇ ਜਿੱਥੇ ਵੀ ਜਾਗਰੂਕ ਸੰਗਤ ਬੈਠੀ ਆ, ਫਿਰ ਉਹ ਫੁੱਲ ਚੜ੍ਹਾਉਂਦੀ ਆ ਕਿ ਅਸੀਂ ਆਪਣੀ ਦਸਵੰਧ ਦੀ ਕਮਾਈ ਵਿੱਚੋਂ ਇਹ ਸਮਾਜ ਦੇ ਭਲੇ ਵਾਸਤੇ ਜਿੱਥੇ ਵੀ ਲੋੜ ਲੱਗੇ ਸਾਨੂੰ ਉੱਥੇ ਸੇਵਾ ਕੀਤੀ ਜਾਵੇ। ਤੇ ਆਹ ਹੁਣ ਤੁਸੀਂ ਵੇਖ ਹੀ ਚੁੱਕੇ ਹੋ ਕਿ ਜਿੰਨਿਆਂ ਘਰਾਂ 'ਚ ਆਪਾਂ ਪਹਿਲਾਂ ਵੀ ਆਏ ਆ, ਇੱਥੇ ਆ ਕਾਨਿਆਂ ਦੀਆਂ ਛੰਨਾਂ ਜਿਨ੍ਹਾਂ ਵਿੱਚ ਵੀਰ ਕਈਆਂ ਸਾਲਾਂ ਤੋਂ ਰਹਿ ਰਿਹਾ। ਤੇ ਵੀਰ ਵਰਿੰਦਰ ਸਿੰਘ ਨਾਲ ਇਹੋ ਗੱਲ ਹੋ ਰਹੀ ਸੀ ਕਿ ਅਸਲ ਵਿੱਚ ਇਹਨਾਂ ਨੇ ਵਿਕਾਸ ਨਹੀਂ ਕੀਤਾ ਦਿਮਾਗ ਤੌਰ ਤੇ। ਜਿਵੇਂ ਆਹ ਹੁਣ ਤੁਸੀਂ ਵੇਖਿਆ ਕਿ ਆਪਾਂ ਘਰ ਦਾ ਨੀਂਹ ਪੱਥਰ ਰੱਖਣਾ, ਬੰਦੇ ਨੇ ਘਰ ਦਾ ਨੀਂਹ ਪੱਥਰ ਰੱਖਣਾ ਤੇ ਬੰਦੇ ਨੂੰ ਚਾਅ ਹੀ ਬੜਾ ਹੁੰਦਾ, ਬੰਦਾ ਤੇ ਇੱਟਾਂ, ਸੀਮੈਂਟ, ਸਰੀਆ ਸਭ ਕੁਝ ਪਹਿਲਾਂ ਪ੍ਰਬੰਧ ਕਰ ਲੈਂਦਾ। ਉਹ ਹੁਣ ਮੌਕੇ ਦਾ ਮਤਲਬ ਜਿੰਨਾ ਕੁ ਉਹਨਾਂ ਨੂੰ ਕਿਹਾ ਗਿਆ, ਓਨਾ ਕੁ ਉਹਨਾਂ ਨੇ ਕਰ ਲਿਆ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਵੀਰ ਆਪਣੀ ਸੋਚ ਕਰਕੇ, ਇਹੋ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਸੀ ਕਿ ਮਾਨਸਿਕ ਤੌਰ ਤੇ ਇਹ ਲੋਕ ਵਿਕਾਸ ਕਰ ਸਕਣ। ਬਾਬੇ ਸਾਡੇ ਦੀ 239 ਸਾਲ ਦੀ ਜੰਗ ਹੀ ਇਹੋ ਸੀ ਕਿ ਵਿਪਰ ਨੇ ਇਹਨਾਂ ਲੋਕਾਂ ਦੇ ਦਿਮਾਗ ਨੂੰ ਲੌਕ ਲਾਇਆ ਹੋਇਆ ਸੀ ਵੀ ਨਾ ਤੁਸੀਂ ਸੋਚ ਸਕੋ, ਨਾ ਤੁਸੀਂ ਆਪਣਾ ਦਿਮਾਗ ਤੇਜ਼ ਕਰ ਸਕੋ, ਨਾ ਤੁਹਾਨੂੰ ਕਿਸੇ ਗੱਲ ਦਾ ਪਤਾ ਲੱਗ ਸਕੇ। ਮਤਲਬ ਜਿਹੜੀ ਆ ਮਾੜੀ ਮੋਟ ਰੋਟੀ ਪਾਣੀ ਤੱਕ ਹੀ ਗੱਲ ਨਿਬੜ ਜਾਂਦੀ ਸੀ ਤੇ ਜਿਹੜਾ ਬੰਦਾ ਇਸ ਦਾਇਰੇ ਚੋਂ ਨਹੀਂ ਬਾਹਰ ਆ ਸਕਿਆ, ਉਹਨੇ ਸਮਾਜ ਦਾ ਭਲਾ ਕਿੱਥੋਂ ਕਰਨਾ? ਤੋ ਇਹ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਤੇ ਪਰਉਪਕਾਰ ਕੀਤਾ ਕਿ ਆਪਣੀ ਅਸੀਂ ਕਮਾਈ ਕਰੀਏ, ਉਹਦੇ ਵਿੱਚੋਂ ਥੋੜ੍ਹਾ ਬਹੁਤਾ ਹਿੱਸਾ ਬਾਹਰ ਕੱਢੀਏ ਤੇ ਸਮਾਜ ਦਾ ਭਲਾ ਕਰੀਏ। ਬਾਕੀ ਆਹ ਬੱਚੇ ਵਿਖਾ ਦਿਓ, ਸਭ ਤੋਂ ਵੱਡੀ ਗੱਲ ਆ ਕਿ ਆਹ ਛੋਟੇ ਛੋਟੇ ਬੱਚੇ ਸਾਬਤ ਸੂਰਤ ਵਾ, ਸਿਰਾਂ ਤੇ ਜੂੜੇ ਆ। ਨਹੀਂ ਤੇ ਚੰਗੇ ਭਲੇ ਕਈ ਵਾਰੀ ਆਪਣੇ ਕੋਲ ਸਭ ਕੁਝ ਹੁੰਦਾ ਘਰਾਂ ਸਾਡੇ, ਸ਼ੈਂਪੂ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ, ਤਰ੍ਹਾਂ ਤਰ੍ਹਾਂ ਦੇ ਸਾਬਣ ਸਾਡੇ ਕੋਲ ਹੁੰਦੇ ਆ, ਵਧੀਆ ਅਸੀਂ ਕੰਪਨੀਆਂ ਦੇ ਬ੍ਰਾਂਡਡ ਪ੍ਰੋਡਕਟ ਵਰਤਦੇ ਆ ਤੇ ਫਿਰ ਵੀ ਸਾਡੇ ਬੱਚੇ ਸਿੱਖੀ ਤੋਂ ਦੂਰ ਜਾ ਰਹੇ ਆ। ਇਸ ਪੱਖੋਂ ਇਹਨਾਂ ਵੀਰਾਂ ਦਾ, ਇਹਨਾਂ ਪਰਿਵਾਰਾਂ ਦਾ ਵਾਧਾ ਕਿ ਸਹੂਲਤਾਂ ਘੱਟ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੇ ਬੱਚਿਆਂ ਨੂੰ ਜਿਹੜਾ ਉਹ ਸਾਬਤ ਸੂਰਤ ਰੱਖਿਆ।
ਹਾਂਜੀ, ਧੁੰਦਾ ਸਾਹਿਬ, ਇਹਨਾਂ ਨੂੰ ਐਜੂਕੇਸ਼ਨ ਵਾਸਤੇ ਵੀ ਅਵੇਅਰ ਕਰ ਰਹੇ ਆ?
ਬਿਲਕੁਲ, ਮੇਰੇ ਖਿਆਲ 'ਚ ਇੱਥੇ ਸਕੂਲ ਦਾ ਵੀ ਪ੍ਰਬੰਧ ਇਹ ਕੀਤਾ ਹੋਇਆ ਕਿ ਜਿਹੜੇ ਬੱਚੇ ਜਿਹੜੇ ਪੜ੍ਹ ਸਕਦੇ ਉਹਨਾਂ ਵਾਸਤੇ। ਵੈਸੇ ਪੜ੍ਹਾਉਣਾ ਚਾਹੀਦਾ ਨਾ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਉੱਥੇ ਸਕੂਲ ਵਿੱਚ ਲੈ ਕੇ ਜਾਣ।
ਬਹੁਤ ਵਧੀਆ।
ਹਾਂ, ਬਹੁਤ ਵਧੀਆ ਇੱਥੇ ਸਕੂਲ ਵੀ ਹੈਗਾ, ਨਾਲ ਗੁਰਦੁਆਰਾ ਸਾਹਿਬ ਵੀ ਆ। ਕਿਉਂਕਿ ਵੇਖੋ, ਦੋਵੇਂ ਗੱਲਾਂ ਵਾ, ਗੁਰੂ ਦੇ ਕੋਲੋਂ ਸਾਨੂੰ ਆਤਮਿਕ ਖੁਰਾਕ ਮਿਲਣੀ ਆ ਤੇ ਸਰੀਰ ਦੀ ਜਿਹੜੀ ਫਿਜ਼ੀਕਲ ਖੁਰਾਕ ਜਿਹੜੀ ਇਹਨਾਂ ਨੂੰ ਤਨ ਨੂੰ ਚਾਹੀਦੀ, ਉਹ ਇਹਨਾਂ ਨੂੰ ਕਮਾਉਣੀ ਪੈਣੀ ਆ। ਗੁਰਦੁਆਰੇ ਆਉਣ, ਉੱਥੇ ਗੁਰਬਾਣੀ ਦਾ ਉਪਦੇਸ਼ ਸੁਣਨ, ਜਿਹੜਾ ਮਨ ਸਟਰੋਂਗ ਹੋਵੇ, ਅਸੀਂ ਆਪਣੀਆਂ ਸਮਾਜਿਕ ਬੁਰਾਈਆਂ ਤੋਂ ਆਪਣੇ ਆਪ ਨੂੰ ਬਚਾਈਏ। ਤੇ ਜਿਵੇਂ ਇਹ ਘਰ, ਮੈਂ ਪਹਿਲਾਂ ਗੱਲ ਕਹਿ ਚੁੱਕਾ ਵੀ ਘਰਾਂ ਦੀ ਸੇਵਾ ਤੇ ਸੰਗਤ ਰਲ ਕੇ ਇਹਨਾਂ ਦੀ ਕਰ ਰਹੀ ਆ, ਇਹ ਤੋਂ ਅਗਲਾ ਸਟੈਪ ਇਹਨਾਂ ਨੂੰ ਖੁਦ ਆਪ ਲੈਣਾ ਪੈਣਾ। ਇਹ ਤੁਸੀਂ ਸਾਰੇ ਪਰਿਵਾਰ
ਮਕਾਨ ਬਣਾ ਕੇ ਦਿੰਦੇ ਆ, ਬੜੇ ਵਧੀਆ ਪੈਸੇ ਖਰਚਦੇ ਆ, ਪਰ ਸਾਫ਼ ਸਫਾਈ ਦਾ ਫਿਰ ਵੀ ਦੇਖਿਆ ਕਈ ਦਿਨਾਂ ਤੋਂ ਵੀ ਉਹੀ ਸਾਫ਼ ਸਫਾਈ ਦੇ ਇਹਨਾਂ ਨੂੰ।
ਉਹ ਤੇ ਉਹੀ ਤੇ ਆਪਾਂ ਗੱਲ ਕਰ ਰਹੇ ਹਾਂ ਵੀ ਜਿੰਨਾ ਕੁ ਕਰ ਲਿਆ, ਵਿਕਾਸ ਹੀ ਨਹੀਂ ਕੀਤਾ ਦਿਮਾਗ ਨੇ। ਵੀ ਘਰ ਬਣ ਗਿਆ ਤਾਂ ਹੁਣ ਤੁਹਾਨੂੰ ਸਫਾਈ ਆਪ ਰੱਖਣੀ ਪੈਣੀ ਹੈ। ਜਿਹੜੇ ਤੁਸੀਂ ਜਿਨ੍ਹਾਂ ਦੇ ਘਰ ਬਣ ਗਏ ਆ, ਆਪਣੇ ਘਰਾਂ ਨੂੰ ਸਾਫ਼ ਸੁਥਰਾ ਰੱਖੋ। ਪੁਰਾਣੇ ਬਜ਼ੁਰਗ ਆਂਹਦੇ ਹੁੰਦੇ ਸੀ ਕਿ ਭਾਵੇਂ ਘਰ ਕੱਚਾ ਹੀ ਹੋਵੇ, ਝਾੜੂ ਮਾਰੋਗੇ ਤਾਂ ਰਿਜ਼ਕ ਜ਼ਿਆਦਾ ਆਊਗਾ।
ਵੀ ਜੇ ਤੁਸੀਂ ਸਫਾਈ ਨਹੀਂ ਕਰਨੀ, ਜਿਵੇਂ ਦੁਕਾਨਦਾਰ ਸਵੇਰੇ ਉੱਠ ਕੇ ਦੁਕਾਨ ਨੂੰ ਸਾਫ਼ ਹੀ ਨਹੀਂ ਕਰਦਾ ਤੇ ਉਹ ਗਾਹਕ ਕਿੱਥੋਂ ਆਉਣੇ ਆ? ਤੇ ਕਹਿਣ ਦਾ ਭਾਵ ਜੇ ਤੁਹਾਡਾ ਘਰ ਸਾਫ਼ ਸੁਥਰਾ ਹੋਊਗਾ ਤੇ ਰਿਜ਼ਕ ਵੀ ਸਾਫ਼ ਸਫਾਈ ਵੱਲ ਵੇਖ ਕੇ ਆਉਂਦਾ ਵਾ। ਇਸ ਕਰਕੇ ਥੋੜ੍ਹਾ ਜਿਹਾ ਉੱਦਮ ਆਪਣੇ ਜੀਵਨ 'ਚ ਲੈ ਕੇ ਆਓ ਭੈਣੋ, ਤੁਹਾਨੂੰ ਬੇਨਤੀ ਆ। ਪੰਜਾਬੀ ਪੜ੍ਹਨੀ ਆਉਂਦੀ ਆ?
ਵਾਸਤੇ ਅਸੀਂ ਸੁਧਾਰ ਕਰਾਂਗੇ।
ਹਾਂ, ਸੁਧਾਰ ਕਰੋ, ਹੌਲੀ ਹੌਲੀ ਗੁਰਬਾਣੀ ਵਾਲੇ ਬੰਨੇ ਉੱਦਮ ਲੈ ਕੇ ਆਓ ਆਪਣੀ ਜ਼ਿੰਦਗੀ 'ਚ।
ਆ ਗਿਆ, ਤੁਹਾਡੇ ਕਹਿਣਾ ਨਾਲ ਥੋੜਾ ਹੋਰ ਬਦਲੀਏ ਹੁਣ।
ਕਿਉਂਕਿ ਵੇਖੋ, ਇਹ ਸੰਗਤ ਦਾ ਅਸਰ ਤਾਂ ਹੀ ਪੈਂਦਾ ਨਾ। ਆ ਬੱਚਿਆਂ ਵਾਲੇ ਵੇਖੋ, ਆ ਸਾਬਤ ਸੂਰਤ ਵਾ ਬੱਚੇ, ਸਿੱਖੀ ਵਿਚਾਰਧਾਰਾ ਵਾਲੇ ਬੰਨੇ ਆਉਣ। ਤੇ ਇਹ ਪਰਿਵਾਰ ਵੇਖੋ, ਭੈਣ ਜੀ ਹੁਣੀ ਕਨੈਕਟੀਕਟ ਤੋਂ ਆਏ ਆ, ਵੀਰ ਗੁਰਮੀਤ ਸਿੰਘ ਜੀ ਬਰਸਾਲ ਉਹਨਾਂ ਦੇ ਸਿਸਟਰ ਨੇ। ਸਭ ਤੋਂ ਵੱਡੀ ਗੱਲ ਆ ਕਿ ਇਹ ਪਰਿਵਾਰ ਇਹਨਾਂ ਨੂੰ ਚੰਗਾ ਲੱਗਾ ਇੱਥੇ, ਕਿਉਂਕਿ ਪੈਸਾ ਤੇ ਬੰਦਾ ਕਮਾਉਂਦਾ ਵੀ ਮਿਹਨਤ ਨਾਲ ਆ, ਤੁਹਾਨੂੰ ਪਤਾ ਪੈਸਾ ਕਮਾਉਣਾ ਕਿੰਨਾ ਔਖਾ ਵਾ। ਪਰ ਉਸ ਪੈਸੇ ਨੂੰ ਮੁੜ ਕੇ ਜਦੋਂ ਲਾਉਣਾ ਹੁੰਦਾ ਨਾ, ਉਦੋਂ ਬਹੁਤ ਸਿਆਣਪ ਦੀ ਲੋੜ ਪੈਂਦੀ ਹੈ ਵੀ ਕਈ ਵਾਰੀ ਗਲਤ ਸੰਸਥਾਵਾਂ ਪੈਸੇ ਦਾ ਜਿਹੜਾ ਵਾ ਉਹ ਦੁਰਵਰਤੋਂ ਕਰਦੀਆਂ ਵਾ। ਤੇ ਇਹ ਬਹੁਤ ਸੋਹਣੇ ਤਰੀਕੇ ਨਾਲ ਇਹ ਭੈਣ ਜੀ ਹੁਣੀ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਲੈ ਕੇ ਅੱਜ ਚਾਰ ਘਰਾਂ ਦੀ ਸੇਵਾ ਕਰਨ ਵਾਸਤੇ ਆਏ ਆ। ਇੱਕ ਘਰ ਵੈਸੇ ਕਿਸੇ ਹੋਰ ਪਰਿਵਾਰ ਨੇ ਕਰਨਾ, ਅੱਜ ਪੰਜ ਘਰਾਂ ਦਾ ਨੀਂਹ ਪੱਥਰ ਜਿਹੜਾ ਵਾ ਉਹ ਰੱਖਿਆ ਜਾਣਾ ਵਾ। ਤੇ ਮੇਰੇ ਖਿਆਲ 'ਚ ਹੁਣ 180 ਘਰ, 80 ਦੇ ਕਰੀਬ ਘਰ ਜਿਹੜੇ ਆ ਉਹ ਹੁਣ ਤੱਕ ਜਿਹੜੇ ਆ ਅੱਜ ਦੇ ਪਾ ਕੇ ਵਿੱਚ ਬਣ ਜਾਣੇ ਆ।
180 ਦੇ ਕਰੀਬ।
ਤੇ ਇਹ ਮੇਰੇ ਖਿਆਲ 'ਚ ਹਰ ਦੇਸ਼ ਚੋਂ, ਪਿੱਛੇ ਜਿਵੇਂ ਇੱਕ ਸਾਡੀ ਭੈਣ ਉੱਥੋਂ ਦਿੱਲੀ ਤੋਂ ਆ।
ਜਰਮਨੀ।
ਹਾਂਜੀ, ਤੇ ਉਹ ਜਰਮਨੀ ਤੋਂ ਆਏ ਆ ਤੇ ਉਹਨਾਂ ਨੇ ਵੀ ਮੇਰੇ ਖਿਆਲ 'ਚ ਹੁਣ ਤੱਕ ਪਹਿਲਾਂ ਪੰਜ ਘਰਾਂ ਦੀ ਕਰ ਗਏ ਆ।
ਦੋ ਘਰ ਹੋ
ਤੇ ਨੌ ਘਰ ਹੋ ਗਏ ਜੀ ਟੋਟਲ ਉਹਨਾਂ ਵੱਲੋਂ, ਉਹਨਾਂ ਦੇ ਭੈਣ ਭਰਾਵਾਂ ਵੱਲੋਂ। ਮਤਲਬ ਇਹ ਇੱਕ ਇਹਨੂੰ ਕਹਿੰਦੇ ਦੀਵੇ ਵਾਲ, ਦੀਵੇ ਦੀਵਾ ਜਗਦਾ, ਜੋ ਇੱਕ ਪਰਿਵਾਰ ਸੇਵਾ ਕਰਦਾ ਤੇ ਉਹਨਾਂ ਨਾਲ ਵੇਖ ਕੇ ਦੂਜੇ ਪਰਿਵਾਰ, ਜਿਵੇਂ ਸਾਡੇ ਸਤਪਾਲ ਸਿੰਘ ਜੀ ਵੀਰ ਹਾਂਗਕਾਂਗ ਤੋਂ, ਉਹਨਾਂ ਦੇ ਬ੍ਰਦਰ ਦਾ, ਉਹਨਾਂ ਦੇ ਬੇਟੇ ਦਾ ਵਿਆਹ ਸੀ। ਅਸੀਂ ਸਮਾਗਮ ਤੇ ਗਏ ਤੇ ਇਦਾਂ ਗੱਲ ਹੀ ਕੀਤੀ ਉਹਨਾਂ ਨਾਲ, ਤੇ ਉਹਨਾਂ ਨੇ ਆਪਣੇ ਬੇਟੇ ਦੇ ਆਨੰਦ ਕਾਰਜ ਤੇ ਇੱਕ ਘਰ ਦਾ ਅਨਾਉਂਸ ਕੀਤਾ ਤੇ ਉਹਨਾਂ ਨੇ ਵੇਖ ਕੇ ਰਿਸ਼ਤੇਦਾਰਾਂ ਨੇ ਪਾ ਲਾ ਕੇ ਪੰਜ ਘਰ ਉਹ ਬਣਵਾ ਕੇ ਗਏ। ਤੇ ਇਦਾਂ ਸਾਨੂੰ ਪਤਾ ਇਸ ਵੀਡੀਓ ਤੋਂ ਬਾਅਦ ਹੋਰ ਵੀ ਕਈਆਂ ਦੇ ਮਨ 'ਚ ਜਾਗਰਤੀ ਆਉਣੀ ਆ, ਪਰ ਸਾਡੀ ਬੇਨਤੀ ਇਹ ਆ ਕਿ ਉਹਨਾਂ ਦਾ ਦਿਲ ਨਾ ਤੋੜਿਓ।
ਸਹੀ ਗੱਲ।
ਸਮਝੇ?
ਹਾਂਜੀ, ਅੱਜ ਐਨਆਰਆਈ ਵੀਰਾਂ ਵੱਲੋਂ ਪੰਜ ਮਕਾਨ ਹੋਰ ਬਣਾ ਕੇ ਦਿੱਤੇ ਜਾ ਰਹੇ ਆ।
ਹਾਂਜੀ।
ਇਹਦੇ ਬਾਰੇ ਕਿੱਦਾਂ ਕੀ ਹੈ?
ਬਹੁਤ ਵਧੀਆ। ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਜਿਹੜਾ ਚੱਲੇ ਅਸੀਂ ਇਕੱਲੇ ਸੀ, ਅੱਜ ਤੋਂ 6-7 ਸਾਲ ਆਲਮੋਸਟ ਹੋ ਗਏ, ਇਕੱਲੇ ਚੱਲੇ ਆ। ਜਦੋਂ ਛੇ ਘਰ ਬਣ ਗਏ, ਇੱਕ ਸਰਦਾਰ ਬੱਚੇ ਨੂੰ ਦੇਖ ਕੇ ਤੁਰੇ ਸੀ, ਇੱਥੇ ਘੁੰਮਦਾ ਫਿਰਦਾ ਸੀ। ਤੇ ਉਹ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੋਰ ਘਰ ਛੇ ਬਣਾ ਕੇ ਅਸੀਂ ਆਪਣੇ, ਤੇ ਫਿਰ ਅਸੀਂ ਬਾਬਾ ਨਾਨਕ ਨੂੰ ਇਹੀ ਕਿਹਾ ਕਿ ਹੁਣ ਤੁਸੀਂ ਦੱਸੋ ਅਸੀਂ ਕੀ ਕਰਨਾ ਹੈਗਾ। ਉਹ ਕੋਈ ਸੋਝੀ ਪ੍ਰਹਾਰ ਸਾਹਿਬ ਨੂੰ ਆਈ ਆ, ਕੋਈ ਸ਼ਕਤੀ ਉੱਤੋਂ ਆਈ ਆ, ਵਾਹਿਗੁਰੂ ਨੇ ਦਇਆ ਕੀਤੀ ਸਾਡੇ ਤੇ ਕਿ ਸਾਡੇ ਨਾਲ ਅਨਨੋਨ, ਜਿਨ੍ਹਾਂ ਨੂੰ ਕਿ ਅਸੀਂ ਨਹੀਂ ਸੀ ਜਾਣਦੇ, ਉਹ ਸੱਜਣ, ਭੈਣਾਂ, ਭਰਾ ਸਾਡੇ ਨਾਲ ਮਿਲੇ ਤੇ ਸਫਲ ਹੋ ਗਿਆ ਕਿ ਇੱਕ ਤੋਂ 180, 180 ਘਰ ਬਣ ਚੁੱਕੇ ਤੇ ਅੱਗੇ ਦੇ ਛੇ ਅੱਜ, ਪੰਜ ਅੱਜ ਨੀਂਹ ਪੱਥਰ ਰੱਖੇ ਜਾਣੇ, ਜਿਨ੍ਹਾਂ ਵਿੱਚੋਂ ਕੁਲਵਿੰਦਰ ਕੌਰ ਭੈਣ ਜੀ ਕਨੈਕਟੀਕਟ ਤੋਂ ਆਏ ਹੈਗੇ ਆ, ਇਹਨਾਂ ਨੇ ਚਾਰ ਘਰ ਦਾ ਨੀਂਹ ਪੱਥਰ ਰੱਖਣਾ ਹੈਗਾ ਅੱਜ। ਤੇ ਭਾਈ ਸਾਹਿਬ ਭਾਈ ਧੁੰਦਾ ਜੀ, ਇਹਨਾਂ ਦਾ ਰੋਲ ਇੰਨਾ ਵੱਡਾ ਹੈਗਾ ਆ ਹੋਮ ਫਾਰ the homeless ਨੂੰ ਅੱਗੇ ਲਿਜਾਣ ਲਈ।
ਇਹਨਾਂ ਦਾ ਪ੍ਰਚਾਰ ਜਿੱਥੇ ਵੀ, ਇਹਨਾਂ ਦੀ ਬਾਣੀ, ਗੁਰੂ ਸਾਹਿਬ ਦੀ ਬਾਣੀ ਨੂੰ ਇਹ ਇੰਨੇ ਸੁਚੱਜੇ ਢੰਗ ਨਾਲ ਸਭ ਨੂੰ ਸਮਝਾਉਂਦੇ ਆ, ਸੌਖਿਆਂ ਕਰਕੇ ਸਮਝਾਉਂਦੇ ਆ। ਇੱਕ ਤੁਸੀਂ ਕੋਸ਼ਿਸ਼ ਕਰੋ, ਸਾਰਿਆਂ ਕੋਲ ਫੋਨ ਆ, YouTube ਤੇ ਜਾ ਕੇ ਇਹਨਾਂ ਦੀ ਖੋਲੋ ਲਿੰਕ ਨੂੰ, ਪੜ੍ਹੋ। ਆਪਣੇ ਬੱਚਿਆਂ ਨੂੰ, ਮੈਂ ਬੀਬੀਆਂ ਨੂੰ ਕਹਿੰਦੀ ਆ, ਔਰਤਾਂ ਹੀ ਅੱਗੇ ਚੱਲ ਕੇ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਸਿਖਾ ਦਿੰਦੀਆਂ ਕਿ ਸਵੇਰ ਉੱਠ ਕੇ ਪਹਿਲੀ ਪੌੜੀ ਦਾ ਪਾਠ ਆਪਣੇ ਬੱਚਿਆਂ ਨੂੰ ਕਰਨਾ ਸਿਖਾ ਦਿਓ। ਕੇਸ ਨਾ ਕੱਟੋ ਬੱਚਿਆਂ ਦੇ, ਸਿੱਖੀ ਦੀ ਬਹੁਤ ਲੋੜ ਹੈਗੀ ਆ। ਹੁਣ ਐਡੇ ਦਇਆਵਾਨ ਬੰਦੇ ਤੁਹਾਡੇ ਕੋਲ ਆਉਂਦੇ ਆ, ਇਹਨਾਂ ਦਾ ਜੇ ਤੁਸੀਂ ਮਾਣ ਰੱਖਣਾ ਆ, ਦਿਲ ਕੱਲ੍ਹ ਨੂੰ ਨਹੀਂ ਤੋੜਨਾ, ਤੇ ਕੋਸ਼ਿਸ਼ ਕਰੋ। ਮੈਂ ਇਹ ਆ ਕੇ ਦੇਖਣਾ ਕਿ ਕਿੰਨੀਆਂ ਭੈਣਾਂ ਨੇ ਮੇਰੀਆਂ ਨੇ ਆਪਣੇ ਬੱਚਿਆਂ ਨੂੰ ਪਹਿਲੀ ਪੌੜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ। ਤੇ ਸਫਾਈ, ਮੈਂ ਰੋਜ਼ ਆਉਂਦੀ ਹਾਂ ਇੱਥੇ, ਐਵਰੀ ਡੇ ਆਉਂਦੀ ਹਾਂ। ਸਫਾਈ, ਮੈਂ ਕਹਿੰਦੀ ਸਫਾਈ ਕਰੋ, ਸਫਾਈ। ਸਫਾਈ ਜੇ ਤੁਹਾਡੇ ਦਿਮਾਗ ਦੇ ਵਿੱਚ ਠੀਕ ਹੈ, ਅਸੀਂ ਸੋਚਦੇ ਹਾਂ ਕਿ ਭੁੱਖ ਨੇ ਤੁਹਾਨੂੰ ਉੱਥੇ ਕੇ ਡਿਵੈਲਪਮੈਂਟ ਤੁਹਾਡੇ ਮਾਈਂਡ ਦੀ ਕੀਤੀ, ਪਰ ਹੁਣ ਤਾਂ ਤੁਸੀਂ ਕਰ ਸਕਦੇ ਆ। ਪੱਕਾ ਘਰ ਅਸੀਂ ਦੇ ਰਹੇ ਹਾਂ ਕਿ ਤੁਹਾਨੂੰ ਸਿਕਿਉਰਿਟੀ, ਇੱਕ ਵਾਲ ਮਿਲ ਗਈ ਸਿਕਿਉਰ ਰਹਿਣ ਨੂੰ, ਬਾਹਰਲੇ ਹਮਲਿਆਂ ਤੋਂ ਬਚਣ ਨੂੰ। ਹਮਲਾ ਕਿਹੜਾ ਹੁੰਦਾ? ਕੋਈ ਵੀ ਨਹੀਂ ਅੰਦਰ ਆ ਸਕਦਾ ਤੁਹਾਡੇ, ਕੁਛ ਵੀ ਕਰ ਸਕਦਾ। ਸਿਕਿਉਰਿਟੀ ਮਿਲ ਗਈ, ਦਰਵਾਜ਼ਾ ਮਿਲ ਗਿਆ, ਘਰ ਛੱਤ ਮਿਲ ਗਈ ਵਾਹਿਗੁਰੂ ਦੀ ਦਇਆ ਨਾਲ। ਪਰ ਹੁਣ ਤੁਸੀਂ ਉਹ ਤੋਂ ਅੱਗੇ ਸੋਚੋ ਕੁਛ। ਛੱਤ ਤਾਂ ਦੇਤੀ, ਇਹ ਛੱਤ ਤੁਹਾਡੇ ਕੋਲੋਂ ਕਿਸੇ ਨੇ ਨਹੀਂ ਖੋਹਣੀ, ਤੁਹਾਡੇ ਬੱਚਿਆਂ ਲਈ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਏਗੀ। ਪਰ ਜੋ ਤੁਸੀਂ ਆਪਣੀ, ਤੁਹਾਡੀ ਸੋਚ ਹੈਗੀ ਆ, ਘਰ ਮਿਲ ਗਿਆ, ਜਿਹੜਾ ਤੁਸੀਂ ਘਰ ਲਈ ਜੋੜਨਾ ਸੀ, ਜੋੜੋ, ਪਰ ਉਹਨੂੰ ਹੁਣ ਆਪਣੇ ਬੱਚਿਆਂ ਦਾ, ਇਹਨਾਂ ਦਾ ਵਾਧਾ ਕਰਨ ਲਈ, ਭਵਿੱਖ ਬਣਾਉਣ ਲਈ ਇਹਨਾਂ ਤੇ ਵੀ ਲਾਓ। ਇਹਨਾਂ ਦਾ ਭਵਿੱਖ ਕਿੱਦਾਂ ਬਣਨਾ? ਜੇ ਤੁਸੀਂ ਸਵੇਰ ਉੱਠ ਕੇ ਇਹਨਾਂ ਨੂੰ ਗੁਰੂ ਸਾਹਿਬ ਦਾ ਨਾਂ ਜਪਾਓਗੇ ਤਾਂ। ਬਹੁਤ ਡੇਰੇ ਬਾਹਰ ਹੈਗੇ ਆ ਜਿਹੜੇ ਕਹੂਗੇ ਤੁਹਾਨੂੰ ਆ ਕੇ, ਜੀ ਅਸੀਂ ਤੁਹਾਨੂੰ ਰੋਟੀ ਦਿੰਦੇ ਆ, ਅਸੀਂ ਤੁਹਾਨੂੰ ਕੱਪੜਾ ਦਿੰਦੇ ਆ। ਕੱਪੜਾ ਰੋਟੀ ਹੀ ਸਭ ਕੁਝ ਨਹੀਂਗਾ। ਕੱਪੜਾ ਰੋਟੀ ਤੁਸੀਂ ਆਪ ਕਮਾਓ, ਪਰਮਾਤਮਾ ਨੇ ਹੱਥ ਦਿੱਤੇ ਆ, ਉਹਦੇ ਨਾਲ ਕਮਾਓ। ਜੋ ਤੁਸੀਂ ਇਹਨਾਂ ਦੇ ਬੱਚਿਆਂ ਦੇ ਮਾਈਂਡ 'ਚ ਅੱਜ ਪਾਓਗੇ ਨਾ, ਉਹ ਤੁਹਾਡੀ ਕਮਾਈ ਆ ਸਾਰੀ ਉਮਰ ਦੀ, ਨਹੀਂ ਤਾਂ ਬੱਚੇ ਵੀ ਤੁਹਾਡੇ ਲੋਕਾਂ ਵੱਲਾਂ ਦੇਖਦੇ ਰਹੋਗੇ। ਸੋ ਬੇਨਤੀ ਆ ਸਾਡੀ ਸਾਰਿਆਂ ਦੀ, ਅੱਜ ਜਿਹੜੇ ਅਸੀਂ ਇੱਥੇ ਖੜੇ ਆ, ਕਿ ਇਹ ਸਾਨੂੰ ਕਿਰਪਾ ਕਰੋ, ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਦਿਲ ਨਾ ਤੋੜਿਓ। ਕੱਲ੍ਹ ਨੂੰ ਅਸੀਂ ਕੋਸ਼ਿਸ਼ ਹੈਗੀ ਕਿ 2025 ਦੇ ਵਿੱਚ ਇਹ ਸਾਰੇ ਘਰ ਬਣ ਜਾਣੇ ਇਸ ਸਾਲ 'ਚ। ਅਸੀਂ ਸੋਚਦੇ ਫਿਰ ਅਸੀਂ ਇੱਧਰ ਨਹੀਂ ਆਉਣਾ। ਕਿਉਂ? ਪਰ ਤੁਸੀਂ, ਕਿਉਂਕਿ ਸਾਡਾ ਫਿਰ ਦਿਲ ਨਾ ਟੁੱਟੇ, ਫਿਰ ਅਸੀਂ ਆ ਜਾਵਾਂਗੇ, ਦਿਲ ਨਾ ਟੁੱਟੂਗਾ ਤਾਂ। ਦਿਲ ਨਾ ਤੋੜਿਓ ਸਾਡਾ। ਘਰ ਬਣਾਤਾ, ਅੱਗੇ ਅਸੀਂ ਇਹਨੂੰ ਵੱਧਦੇ ਹੀ ਦੇਖਣਾ ਚਾਹੁੰਦੇ ਹਾਂ, ਪਰ ਉਹਦੀ ਹਿੰਮਤ ਤੁਹਾਨੂੰ ਖੁਦ ਕਰਨੀ ਪੈਣੀ। ਤੇ ਪਲੀਜ਼ ਅੱਜ ਪ੍ਰਣ ਕਰਕੇ ਜਾਓ, ਐਡੀ ਵੱਡੀ ਸ਼ਖਸੀਅਤ ਤੁਹਾਡੇ ਕੋਲ ਆਏ ਆ, ਪ੍ਰਣ ਕਰਕੇ ਜਾਓ ਕਿ ਅਸੀਂ ਆਪਣੇ ਬੱਚਿਆਂ ਨੂੰ ਸਵੇਰ ਨੂੰ ਉੱਠ ਕੇ ਪਹਿਲੀ ਪੌੜੀ ਦਾ ਪਾਠ ਕਰਾਵਾਂਗੇ। ਠੀਕ ਹੈ ਜੀ?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਡੇ ਨਵੇਂ ਘਰ ਦੀ ਨੀਂਹ ਪੱਥਰ ਰੱਖਿਆ, ਕਿੱਦਾਂ ਲੱਗ ਰਿਹਾ ਜੀ?
ਠੀਕ ਲੱਗ ਰਿਹਾ ਜੀ।
ਹਾਂਜੀ?
ਠੀਕ ਲੱਗ ਰਿਹਾ।
ਕੀ ਕਹਿਣਾ ਚਾਹੁੰਦੇ ਇਸ ਬਾਰੇ ਜਿਹੜੇ ਸਾਨੂੰ ਬਣਾ ਕੇ ਦੇ ਰਹੇ ਉਹਨਾਂ ਨੂੰ?
ਇਹਨਾਂ ਲਈ ਬਹੁਤ ਮਿਹਰਬਾਨੀ ਇਹਨਾਂ ਦੀ, ਜਿਨ੍ਹਾਂ ਨੇ ਸਾਡੇ ਗਰੀਬਾਂ ਦਾ ਵੀ ਖਿਆਲ ਰੱਖਿਆ ਸਾਰਿਆਂ ਨੇ। ਤਾਂ ਅਸੀਂ ਤਾਂ ਸਾਰੀ ਜ਼ਿੰਦਗੀ ਝੁੱਗੀਆਂ ਤੇ ਹੀ ਰਹਿੰਦੇ ਹਾਂ। ਸਾਡੀ ਕੋਈ ਔਕਾਤ ਨਹੀਂ ਹੈਗੀ ਜੇ ਅਸੀਂ ਘਰ ਬਣਾ ਸਕੀਏ। ਮਿਹਰਬਾਨੀ ਇਹਨਾਂ ਦੀ ਜਿਹੜੇ ਆਏ ਆ ਸਰ, ਉਹਨਾਂ ਦੀ ਵੀ, ਜਿਹੜੇ ਬਣਵਾਉਂਦੇ ਆ ਉਹਨਾਂ ਦੀ ਵੀ ਮਿਹਰਬਾਨੀ।